ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਕੈਬਨਿਟ ਮੰਤਰੀ ਮੁੱਖ ਬੁਲਾਰੇ ਚੀਮਾ ਸਾਹਿਬ ਨੂੰ, ਉਹ ਆ ਕੇ ਸੰਗਤਾਂ ਦੇ ਨਾਲ ਆਪਸ ਵਿਚਾਰ ਕਰਨ ਦੇ ਕਾਰਨ। ਚੀਮਾ ਸਾਹਿਬ।
ਬਹੁਤ ਹੀ ਸਤਿਕਾਰਯੋਗ Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ Sukhbir Singh ji Badal ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਪਾਰਲੀਮੈਂਟਰੀ ਬੋਰਡ ਦੇ ਦੋਵੇਂ ਸੀਨੀਅਰ ਮੈਂਬਰ ਸਾਹਿਬਾਨ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ, ਵੱਡੇ ਭਾਈ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਯੂਥ ਦੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਜੀ ਜਸਮੇਲ ਸਿੰਘ ਬੌਂਦਲੀ ਸਾਹਿਬ, ਯਾਦਵਿੰਦਰ ਸਿੰਘ ਯਾਦੂ ਜੀ, ਰਾਜੂ ਖੰਨਾ ਜੀ, ਸਾਰੇ ਇੱਥੇ ਹਾਜ਼ਰ ਸਾਡੇ ਸਤਿਕਾਰਯੋਗ ਹਲਕਾ ਸਾਹਿਬਾਨ, ਐਸਜੀਪੀਸੀ ਦੇ ਮੈਂਬਰ, ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਤੇ ਦੂਰੋਂ ਦੂਰੋਂ ਚੱਲ ਕੇ ਆਏ ਸਾਰੇ ਸਤਿਕਾਰਯੋਗ ਬਜ਼ੁਰਗੋ, ਭਰਾਓ, ਨੌਜਵਾਨੋ, ਭੈਣੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੈ ਔਰ ਮੈਂ 11 ਵਜੇ ਦਾ ਇੱਥੇ ਹਾਜ਼ਰ ਹਾਂ। ਜਿੰਨੇ ਅੰਦਰ ਹਾਜ਼ਰ ਹੈ ਉਸ ਤੋਂ 3 ਗੁਣਾ ਹਾਜ਼ਰੀ ਲਗਵਾ ਕੇ ਤੇ ਬਾਹਰ ਲਾਨ ਦੇ ਵਿੱਚ ਹਾਜ਼ਰ ਨੇ। ਇਸ ਕਰਕੇ ਪਹਿਲਾਂ ਮਾਹੌਲ ਥੋੜ੍ਹਾ ਜਿਹਾ ਗਰਮ ਕਰ ਲਈਏ। ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਆਏ ਹਾਂ ਤੇ ਕਿਰਪਾ ਕਰਕੇ ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਮੋਰਚੇ ਦੇ ਸ਼ਹੀਦ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਸ਼ਰਧਾ ਭੇਟ ਕਰਨ ਵਾਸਤੇ ਹਰ ਸਾਲ ਦੀ ਤਰ੍ਹਾਂ ਈਸੜੂ ਨਗਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਹਾਂ।
ਮੈਂ ਜਿੱਥੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਭੇਟ ਕਰਦਾ, ਉੱਥੇ ਅੱਜ ਸਾਰਾ ਸਾਡਾ ਦੇਸ਼ ਜਿਹੜਾ ਉਹ ਆਜ਼ਾਦੀ ਦਾ 78ਵਾਂ ਦਿਹਾੜਾ ਮਨਾ ਰਿਹਾ। ਮੈਂ ਸਾਰੀ ਇੱਥੇ ਹਾਜ਼ਰ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਆਜ਼ਾਦੀ ਦੇ ਦਿਹਾੜੇ ਦੀ ਜਿਹੜੀ ਮੁਬਾਰਕਬਾਦ ਵੀ ਪੇਸ਼ ਕਰਦਾ। ਜਦੋਂ ਆਜ਼ਾਦੀ ਦੀ ਗੱਲ ਆਉਂਦੀ ਹੈ ਤੇ ਉਸ ਵੇਲੇ ਜਿਹੜਾ ਇਤਿਹਾਸ ਤੇ ਨਜ਼ਰ ਮਾਰਦੇ ਆ ਤੇ ਸਾਨੂੰ ਬਹੁਤ ਵੱਡਾ ਮਾਣ ਹੁੰਦਾ ਕਿ ਜਿੱਥੇ ਇੱਕ ਪਾਸੇ ਦੇਸ਼ ਦੇ ਵਿੱਚ ਆਜ਼ਾਦੀ ਦਾ ਅੰਦੋਲਨ ਚੱਲਿਆ ਸੀ, ਉਸ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੇ ਸਾਡੇ ਗੁਰਧਾਮਾਂ ਦੀ ਸੇਵਾ ਵਾਸਤੇ, ਉਹਨਾਂ ਦੇ ਵਿੱਚ ਲੋਕਤੰਤਰੀ ਪ੍ਰਬੰਧ ਕਾਇਮ ਕਰਨ ਵਾਸਤੇ ਬਹੁਤ ਵੱਡੀ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਆ ਉਹ ਸ਼ੁਰੂ ਕੀਤੀ ਸੀ। ਔਰ ਉਸ ਲਹਿਰ ਦੇ ਵਿੱਚ ਜਿਹੜੇ ਮੋਰਚੇ ਲੱਗੇ, ਚਾਹੇ ਨਨਕਾਣਾ ਸਾਹਿਬ ਦਾ ਮੋਰਚਾ ਸੀ, ਚਾਹੇ ਚਾਬੀਆਂ ਦਾ ਮੋਰਚਾ ਸੀ, ਚਾਹੇ ਗੁਰੂ ਕੇ ਬਾਗ ਦਾ ਮੋਰਚਾ ਸੀ, ਚਾਹੇ ਜੈਤੋ ਦਾ ਮੋਰਚਾ ਸੀ, ਜੋ ਸ਼ਹਾਦਤਾਂ ਉਹਨਾਂ ਮੋਰਚਿਆਂ ਦੇ ਵਿੱਚ ਹੋਈਆਂ, ਜੋ ਤਸ਼ੱਦਦ ਉਸ ਵੇਲੇ ਉਹਨਾਂ ਗੁਰਸਿੱਖਾਂ ਦੇ ਉੱਤੇ ਹੋਇਆ, ਜਿਹੜਾ ਮਾਹੌਲ ਉਹਨਾਂ ਨੇ ਦੇਸ਼ ਦੇ ਵਿੱਚ ਕੁਰਬਾਨੀ ਦਾ ਪੈਦਾ ਕੀਤਾ, ਜਿਹੜਾ ਜਜ਼ਬਾ ਉਹਨਾਂ ਨੇ ਦੇਸ਼ ਦੇ ਵਿੱਚ ਪੈਦਾ ਕੀਤਾ, ਉਸ ਜਜ਼ਬੇ ਨੇ, ਉਸ ਲਹਿਰ ਨੇ ਜਿਹੜਾ ਦੇਸ਼ ਦੀ ਆਜ਼ਾਦੀ ਦੀ ਲਹਿਰ ਆ ਉਹਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਇਸ ਗੱਲ ਦਾ ਸਾਨੂੰ ਮਾਣ ਹੋਣਾ ਚਾਹੀਦਾ। ਔਰ ਜਿਹੜੀ ਉਸ ਵੇਲੇ ਦੀ ਲੀਡਰਸ਼ਿਪ ਸੀ, ਚਾਹੇ ਮਹਾਤਮਾ ਗਾਂਧੀ ਜੀ ਸਨ, ਚਾਹੇ ਜਵਾਹਰ ਲਾਲ ਨਹਿਰੂ ਸਨ, ਚਾਹੇ ਮਦਨ ਮੋਹਨ ਮਾਲਵੀਆ ਜੀ ਸਨ, ਚਾਹੇ ਸਰੋਜਨੀ ਨਾਇਡੂ ਸੀ ਜਾਂ ਹੋਰ ਜਿਹੜੇ ਉਸ ਵੇਲੇ ਦੇ ਲੀਡਰ ਸਨ, ਉਹ ਇਸ ਲਹਿਰ ਦੇ ਵਿੱਚ ਸਾਡੇ ਬਜ਼ੁਰਗਾਂ ਦਾ ਜੋਸ਼ ਦੇਖਣ ਵਾਸਤੇ, ਉਹਨਾਂ ਦਾ ਹੌਸਲਾ ਦੇਖਣ ਵਾਸਤੇ, ਉਹਨਾਂ ਦੀ ਕੁਰਬਾਨੀ ਕਿਸ ਤਰੀਕੇ ਕਰਦੇ ਆ ਉਹ ਦੇਖਣ ਵਾਸਤੇ ਸਾਡੇ ਮੋਰਚਿਆਂ ਦੇ ਵਿੱਚ ਆਪ ਆ ਕੇ ਦੇਖਦੇ ਰਹੇ ਕਿ ਕਿਹੜੀ ਕੌਮ ਹੈ ਜਿਹਦੇ ਉੱਤੇ ਐਡਾ ਵੱਡਾ ਜ਼ੁਲਮ ਹੁੰਦਾ ਪਰ ਉਹ ਅੰਗਰੇਜ਼ਾਂ ਦੇ ਜ਼ੁਲਮ ਦੇ ਅੱਗੇ ਝੁਕਦੇ ਨਹੀਂ, ਸ਼ਾਂਤਮਈ ਤਰੀਕੇ ਨਾਲ ਸਤਨਾਮ ਵਾਹਿਗੁਰੂ ਕਰਦੇ ਅੱਗੇ ਵਧਦੇ ਰਹਿੰਦੇ। ਔਰ ਇਹ ਕੋਈ ਛੋਟੀ ਮਾਣ ਵਾਲੀ ਗੱਲ ਨਹੀਂ ਹੈ ਕਿ ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ ਸੀ ਤੇ ਕਿਸੇ ਹੋਰ ਨੇ ਨਹੀਂ, ਮਹਾਤਮਾ ਗਾਂਧੀ ਜੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿਹੜੀ ਹੈ ਉਹ ਜਿੱਤ ਲਈ ਗਈ ਹੈ। ਇਸ ਕਰਕੇ ਅੱਜ ਜਦੋਂ ਆਜ਼ਾਦੀ ਦੀ ਗੱਲ ਹੁੰਦੀ ਹੈ ਤੇ ਜਿਹੜਾ ਸਾਡੇ ਅਕਾਲੀ ਯੋਧਿਆਂ ਦਾ, ਸੂਰਬੀਰਾਂ ਦਾ ਉਸ ਵੇਲੇ ਦਾ ਜਿਹੜਾ ਖੂਨ ਡੁੱਲਿਆ ਔਰ ਉਸ ਤੋਂ ਬਾਅਦ ਆਜ਼ਾਦੀ ਦਿਵਾਉਣ ਦੇ ਵਿੱਚ ਵੀ ਜਿਹੜੀਆਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਉਹਦੇ ਵਿੱਚ ਵੀ ਫਾਂਸੀਆਂ ਤੇ ਚੜ੍ਹਨ ਵਾਲੇ ਤੇ ਜਿਹੜੇ ਜ਼ੁਲਮ ਦਾ ਸਾਹਮਣਾ ਕਰਨ ਵਾਲੇ 92% ਲੋਕ ਜਿਹੜੇ ਆ ਉਹ ਸਾਡੇ Punjabi ਸਨ, ਸਿੱਖ ਯੋਧੇ ਸਨ। ਇਹ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਪਰ ਅਫਸੋਸ ਕਿਸ ਗੱਲ ਦਾ ਕਿ ਇੱਕ ਪਾਸੇ ਐਡਾ ਵੱਡਾ ਯੋਗਦਾਨ ਹੋਵੇ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਤੇ ਸਭ ਤੋਂ ਵੱਡੀ ਜਿਹੜੀ ਬੇਇਨਸਾਫੀ ਹੈ ਉਹ ਵੀ ਸਾਡੇ ਸਿੱਖ ਕੌਮ ਦੇ ਨਾਲ ਹੋਈ, ਘੱਟ ਗਿਣਤੀਆਂ ਦੇ ਨਾਲ ਹੋਈ, ਔਰ ਸਭ ਤੋਂ ਵੱਡੀ ਬੇਇਨਸਾਫੀ ਜਿਹੜੀ ਹੈ ਉਹ ਸਾਡੇ ਸੂਬੇ Punjab ਦੇ ਨਾਲ ਹੋਈ। ਔਰ ਉਸ ਤੋਂ ਅੱਗੇ ਹਾਲੇ 78ਵਾਂ ਆਪਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਡਾ ਵੱਡਾ ਸੁਧਾਰ ਲਹਿਰ ਨੇ ਹੁਲਾਰਾ ਦਿੱਤਾ ਸੀ ਦੇਸ਼ ਦੀ ਆਜ਼ਾਦੀ ਨੂੰ, ਅੱਜ ਸ਼ਰਮ ਆਉਂਦੀ ਹੈ ਕਿ ਆਜ਼ਾਦ ਦੇਸ਼ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਅਸੀਂ ਅੰਗਰੇਜ਼ਾਂ ਤੋਂ ਕੁਰਬਾਨੀਆਂ ਕਰਕੇ ਬਣਾ ਲਈ ਸੀ, ਸਾਡੇ ਦੇਸ਼ ਦੀ ਸਰਕਾਰ ਨੇ ਪਹਿਲਾਂ ਕਾਂਗਰਸ ਪਾਰਟੀ ਨੇ ਤੇ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ, ਦੋਵਾਂ ਨੇ ਜ਼ੋਰ ਲਾ ਕੇ ਤੇ ਸਭ ਤੋਂ ਪਹਿਲਾਂ ਕੰਮ ਕੀਤਾ ਕਿ ਸਾਡੀ ਕੁਰਬਾਨੀਆਂ ਦੇ ਕੇ ਤਿਆਰ ਕੀਤੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਕਮੇਟੀ ਵੱਖਰੀ ਕਰਕੇ ਉਹ ਤੋੜੀ। ਮੈਂ ਸਮਝਦਾ ਇਸ ਤੋਂ ਵੱਡਾ ਵਿਸ਼ਵਾਸਘਾਤ ਔਰ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਦੇਸ਼ ਦੀਆਂ ਸਰਕਾਰਾਂ ਵਾਸਤੇ ਹੋਰ ਕੀ ਹੋ ਸਕਦੀ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪ੍ਰਧਾਨ ਸਾਹਿਬ ਨੇ ਬੋਲਣਾ। ਮੈਂ ਤੁਹਾਨੂੰ ਵੀਰੋ ਬੇਨਤੀ ਕਰਨੀ ਹੈ ਕਿ ਦੋ ਸਾਜ਼ਿਸ਼ਾਂ ਇਸ ਦੇਸ਼ ਦੇ ਵਿੱਚ ਹਮੇਸ਼ਾ ਚੱਲਦੀਆਂ ਰਹੀਆਂ। ਪਹਿਲੀ ਸਾਜ਼ਿਸ਼ ਹੈ ਕਿ ਸਿੱਖ ਕੌਮ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਕਿਵੇਂ ਕਮਜ਼ੋਰ ਕਰਨਾ, ਔਰ ਦੂਜੀ ਸਾਜ਼ਿਸ਼ ਹਮੇਸ਼ਾ ਚੱਲਦੀ ਰਹੀ ਹੈ ਕਿ ਸਿੱਖ ਕੌਮ ਨੂੰ ਕਿਵੇਂ ਤੁਸੀਂ ਲੀਡਰਲੈਸ ਕਰਨਾ।
ਇਸ ਕਰਕੇ ਸਮੇਂ-ਸਮੇਂ ਤੇ ਸਾਡੇ ਤਖਤਾਂ ਦੇ ਉੱਤੇ ਹਮਲੇ ਹੋਏ, ਸਾਡੀਆਂ ਚੁਣੀਆਂ ਹੋਈਆਂ ਸੰਸਥਾਵਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਆ। ਪਟਨਾ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ, ਹਜੂਰ ਸਾਹਿਬ ਦੇ ਬੋਰਡ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ। ਦਿੱਲੀ ਦੀ ਕਮੇਟੀ, ਉਹ ਚੁਣੀ ਹੋਈ ਕਮੇਟੀ ਇਸ ਸਰਕਾਰ ਨੇ ਜ਼ਬਰਦਸਤੀ ਆਪਣੇ ਵਿੱਚ ਲੈ ਲਈ। ਤੇ ਹੁਣ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਾਡੀ ਮਹਾਨ ਸੰਸਥਾ, ਉਹਨੂੰ ਵੀ ਸਿੱਖਾਂ ਦੀਆਂ ਨਜ਼ਰਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਬਦਨਾਮ ਕਰਨ ਵਾਸਤੇ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਪਰ ਅਫਸੋਸ ਹੈ ਕਿ ਸਾਡੇ ਆਪਣੇ ਭਰਾ ਜਿਹੜਾ ਜ਼ਿਕਰ ਕਰਕੇ ਗਏ ਆ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਉਸ ਕੁਹਾੜੀ ਦਾ ਦਸਤਾ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੀ ਕੁਹਾੜੀ ਜਿਹੜੀ ਆ ਆਪਣੀਆਂ ਸਿੱਖ ਸੰਸਥਾਵਾਂ ਨੂੰ ਤੇ ਸਿੱਖ ਲੀਡਰਸ਼ਿਪ ਨੂੰ ਜਿਹੜੀ ਕਮਜ਼ੋਰ ਕਰਨ ਵਾਸਤੇ, ਉਹਨਾਂ ਦੇ ਗਲੇ ਵੱਢਣ ਵਾਸਤੇ ਜਿਹੜੀ ਆ ਉਹ ਵਰਤੀ ਜਾ ਰਹੀ ਹੈ। ਇਸ ਲਈ ਮੈਂ ਬੇਨਤੀ ਕਰਦਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਇਹ ਜਿਹੜੇ ਦੁਸ਼ਮਣ ਨੇ ਸਾਡੇ ਅੰਦਰਲੇ ਦੁਸ਼ਮਣ ਵੀ ਪਛਾਣੋ ਤੇ ਜਿਹੜੀਆਂ ਤਾਕਤਾਂ ਸ਼ਰੇਆਮ ਘੱਟ ਗਿਣਤੀਆਂ ਦਾ ਦੇਸ਼ ਦੇ ਵਿੱਚ ਗਲਾ ਕੁਚਲ ਰਹੀਆਂ ਨੇ, ਸਿੱਖ ਕੌਮ ਦੇ ਜਿਹੜਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਆਪਾਂ ਉਹਨਾਂ ਤਾਕਤਾਂ ਦੇ ਖਿਲਾਫ ਡਟ ਕੇ ਖੜੇ ਹੋਈਏ। ਆ Punjab ਦੇ ਵਿੱਚ ਜੋ ਕੁਝ ਹੋ ਰਿਹਾ ਇਹ ਤੁਹਾਡੇ ਸਾਹਮਣੇ ਆ। ਕਦੀ ਸੋਚਿਆ ਸੀ ਕਿ ਇਹੋ ਜਿਹੀ ਸਰਕਾਰ ਬਣ ਜੇਗੀ ਕਿ ਜਿਹੜੀ Punjab ਦੇ ਸੂਬੇ ਦੇ ਹੱਕਾਂ ਵਾਸਤੇ ਲੜਨਾ ਤਾਂ ਕੀ, ਜਿਹੜੇ ਪੁਰਾਣੇ ਸਾਡੇ ਹੱਕ ਸੀ ਇੱਕ ਇੱਕ ਕਰਕੇ ਉਹ ਵੀ ਸਾਡੇ ਹੱਕ ਜਿਹੜੇ ਆ ਉਹ ਕੇਂਦਰ ਸਰਕਾਰ ਦੇ ਨਾਲ ਸਮਝੌਤਾ ਕਰਕੇ ਸਰੈਂਡਰ ਕਰ ਰਹੀ ਆ। ਅੱਜ ਸਮਝ ਨਹੀਂ ਆਉਂਦੀ ਕਿ Punjab ਵਾਸਤੇ ਲੜੇਗਾ ਕੌਣ। ਅੱਜ ਕਾਂਗਰਸ ਵੀ ਸਮਝੌਤਾ ਕਰੀ ਬੈਠੀ Aam Aadmi Party ਦੇ ਨਾਲ। Aam Aadmi Party ਆਪਣੀ ਗੱਦੀ ਬਚਾਉਣ ਵਾਸਤੇ, ਆਪਣੀ ਕਰਪਸ਼ਨ ਵਾਸਤੇ ਰਲੀ ਹੋਈ ਕੇਂਦਰ ਸਰਕਾਰ ਦੇ ਨਾਲ, ਤੇ ਲੋਕਾਂ ਦੇ ਹੱਕਾਂ ਵਾਸਤੇ ਜੇ ਕੋਈ ਲੜ ਰਿਹਾ ਤੇ Shiromani Akali Dal ਦਾ ਪ੍ਰਧਾਨ ਸਰਦਾਰ Sukhbir Singh Badal ਸਾਹਿਬ। ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹਨਾਂ ਪਾਰਟੀਆਂ ਦੀ ਡਿਊਟੀ ਨਹੀਂ ਬਣਦੀ? ਜੇ ਸਰਦਾਰ Sukhbir Singh Badal ਸਾਰੀਆਂ ਤਾਕਤਾਂ ਦੇ ਖਿਲਾਫ ਡਟ ਕੇ ਖੜ ਸਕਦਾ ਤੇ ਜਿਨ੍ਹਾਂ ਨੇ ਇੰਨੀਆਂ ਇੰਨੀਆਂ ਵੋਟਾਂ ਹਾਸਲ ਕਰੀਆਂ ਉਹ ਕਿਉਂ ਜਿਹੜੇ ਕੇਂਦਰ ਸਰਕਾਰਾਂ ਦੇ ਅੱਗੇ ਗੋਡੇ ਟੇਕ ਕੇ ਬੈਠੇ ਆ? ਇਸ ਕਰਕੇ ਸੁਚੇਤ ਹੋ ਜਾਓ, ਹੌਲੀ ਹੌਲੀ ਤੁਹਾਡੀ ਚੰਡੀਗੜ੍ਹ ਦੇ ਉੱਤੇ ਵੀ ਡਾਕਾ ਮਾਰਨ ਦੀ ਤਿਆਰੀ ਹੋ ਰਹੀ ਹੈ। ਤੁਹਾਡੇ ਪਾਣੀਆਂ ਨੂੰ ਵੀ ਫੇਰ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਦੇਣ ਦੀ ਤਿਆਰੀ ਹੋ ਰਹੀ ਹੈ। ਹੋਰ ਵੀ ਜਿਹੜੇ ਤੁਹਾਡੇ ਬਾਰਡਰ ਆ ਉਹ ਵੀ 50 ਕਿਲੋਮੀਟਰ ਤੱਕ ਪਹਿਲਾਂ ਕਬਜ਼ੇ ਕਰ ਲਏ। ਇਸ ਕਰਕੇ ਦੋ ਦੋ ਸਰਕਾਰਾਂ ਸੂਬੇ 'ਚ ਚੱਲਣ ਲੱਗੀਆਂ ਕਿਉਂਕਿ ਮੁੱਖ ਮੰਤਰੀ ਨਲਾਇਕ ਜੰਮ ਪਿਆ।
ਉਹਨੂੰ ਆਪਣੀ ਤਾਕਤ ਦਾ ਨਹੀਂ ਪਤਾ। ਇਸ ਕਰਕੇ ਇੱਕ ਪਾਸੇ ਸੂਬੇ ਦੇ ਵਿੱਚ ਕੇਂਦਰ ਦੀ ਸਰਕਾਰ ਚੱਲ ਪਈ ਹੈ ਔਰ ਇੱਕ ਪਾਸੇ ਇਹ ਅੱਧੀ ਸਰਕਾਰ ਲੈ ਕੇ, ਜਿਹਨੂੰ ਆਪਣੀਆਂ ਤਾਕਤਾਂ ਦਾ ਨਹੀਂ ਪਤਾ, ਇਹ ਸਾਡੇ ਹਿੱਤਾਂ ਦੇ ਨਾਲ ਸੌਦੇ ਕਰ ਰਿਹਾ। ਇਸ ਕਰਕੇ ਭਰਾਓ, ਤਗੜੇ ਹੋਵੋ, ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ ਔਰ ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਤੁਹਾਡੇ ਕੋਲ ਇਹੋ ਜਿਹਾ ਜਰਨੈਲ ਹੈ ਜਿਹੜਾ ਹਿੱਕ ਡਾਹ ਕੇ ਕੇਂਦਰ ਸਰਕਾਰ ਦੇ ਅੱਗੇ ਵੀ ਤੇ ਸੂਬੇ ਦੀ ਸਰਕਾਰ ਦੇ ਅੱਗੇ ਵੀ ਖੜ ਸਕਦਾ। ਆਓ ਰਲ ਕੇ ਆਪਾਂ ਇਸ ਲੀਡਰ ਦਾ ਸਾਥ ਦਈਏ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸਾਰੇ ਉਸ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।